ਅੱਜ ਵੀਡੀਓ 'ਚ ਆਪਾਂ ਲੈ ਕੇ ਪਹੁੰਚੇ ਹਾਂ ਗੱਡੀ alto L X I, condition ਦੀ ਬਹੁਤ ਸਾਫ਼ ਸੁਥਰੀ, ਅਠਾਹਠ ਹਜ਼ਾਰ ਰੁਪਏ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਹੈ, ਜਿਨ੍ਹਾਂ ਦੀ ਗੱਡੀ ਹੈ ਮਾਲਕ ਨੇ। ਸੋਹਣੀ ਗੱਡੀ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ, ਨੰਬਰ ਆਪਣਾ ਸੱਤ ਸੱਤ ਇੱਕ ਨੌਂ ਚਾਰ ਪੰਜ ਪੰਤਾਲੀ ਤਿੰਨ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ, ਕੁਝ ਵੀ ਹੈ, ਚਾਹੇ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਆਪਣਾ ਨੰਬਰ ਤੁਹਾਨੂੰ ਮਿਲ ਗਿਆ, ਫਰੀ ਚ ਐਡ ਆਪਾਂ ਲਗਾ ਦਾਂਗੇ। ਪਹਿਲੀ ਗੱਡੀ ਤੋਂ ਸ਼ੁਰੂਆਤ ਆਪਾਂ ਕਰਦੇ ਹਾਂ। ਵਰਨਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਡੀਜ਼ਲ ਤੇ ਗੱਡੀ ਹੈ, ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਫਸਟ ਓਨਰ ਗੱਡੀ ਹੈ। ਦੋ ਪਚਾਸੀ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮਾਲਕ ਨੇ ਏਰੀਆ ਤਰਨ ਤਾਰਨ ਦੱਸਿਆ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ ਅੱਸੀ ਤੋਂ ਪਚਾਸੀ ਪੈਸੇ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਕਿਸੇ ਨੂੰ ਵੀ ਜੇ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖ ਲਓ, ਚਲਾ ਕੇ ਦੇਖ ਲਓ, ਤੋਰ ਕੇ ਦੇਖ ਲਓ, ਟਰਾਈ ਲੈ ਲਓ। ਜਦੋਂ ਗੱਡੀ ਫਿੱਟ ਆ ਜੂਗੀ, ਮਾਲਕ ਨੇ ਕਿਹਾ ਰੇਟ ਬਹਿ ਕੇ ਮੁਕਾ ਲਾਂਗੇ। ਇੱਕ ਵਾਰੀ ਜਿਹੜੀ ਡਿਮਾਂਡ ਇਹਨਾਂ ਨੇ ਦੱਸੀ ਹੈ ਉਹ ਫਿਕਸ ਨਹੀਂ ਹੈਗੀ। ਨੰਬਰ ਪਚਾਨਵੇਂ ਇੱਕ ਸੌ ਉਨਾਸੀ ਸਤਾਰਾਂ ਚਾਰ ਸੌ ਪਚਾਸੀ। ਹੋਂਡਾ ਦੀ ਅਮੇਜ਼ ਗੱਡੀ ਸੈਕਿੰਡ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਅਠਾਸੀ ਹਜ਼ਾਰ ਕੁੱਲ ਚੱਲੀ ਹੋਈ ਹੈ, ਦੋ ਪਚੱਤਰ ਮਾਲਕ ਨੇ ਡਿਮਾਂਡ ਦੱਸੀ ਹੈ। ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਗੱਡੀ ਦੇਖਣੀ ਹੈ। ਅੰਦਰੋਂ ਜੇ ਆਪਾਂ ਗੱਲ ਕਰੀਏ, ਐਲ ਸੀ ਡੀ ਲੱਗੀ ਹੋਈ ਹੈ, ਸੀਟਾਂ ਤੇ ਸੀਟ ਕਵਰ ਚੜੇ ਹੋਏ ਨੇ। ਦੋ ਪਚੱਤਰ ਡਿਮਾਂਡ ਹੈ, ਗੱਡੀ ਖੜੀ ਹੈ ਅੰਮ੍ਰਿਤਸਰ, ਕੰਡੀਸ਼ਨ ਵਧੀਆ, ਸੋਹਣੀ ਗੱਡੀ ਹੈ। ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ, ਚਲਾ ਕੇ ਦੇਖ ਲਿਓ, ਦੇਖ ਲਿਓ ਗੱਡੀ ਨੂੰ, ਸਟਾਰਟ ਕਰਕੇ ਦੇਖ ਲਿਓ, ਇੰਜਣ ਗੇਅਰ ਦੇਖ ਕੇ, ਸਾਰਾ ਕੁਝ ਦੇਖ ਕੇ ਤੇ ਰੇਟ ਬਹਿ ਕੇ ਮੁਕਾ ਲਾਂਗੇ ਜਦੋਂ ਗੱਡੀ ਪਸੰਦ ਆ ਜੂਗੀ। ਬਾਕੀ ਮਾਲਕ ਨੇ ਕਿਹਾ ਘਰੇ ਆ ਜਾਓ ਜੇ ਕਿਸੇ ਨੇ ਗੱਡੀ ਦੇਖਣੀ ਹੈ। ਜੇ ਪਹਿਲਾਂ ਕੋਈ ਗੱਲ ਕਰਨੀ ਆ ਤਾਂ ਨੰਬਰ ਸਕਰੀਨ ਤੇ ਇਕਾਨਵੇਂ ਇੱਕ ਸੌ ਅਠਵੰਜਾ ਪਚੱਤਰ ਚਾਰ ਸੌ ਤਿੰਨ, ਗੱਲ ਕਰ ਲਿਓ ਆਪੇ। ਤੀਸਰੀ ਗੱਡੀ ਆਪਾਂ alto L X I ਲੈ ਕੇ ਪਹੁੰਚੇ ਹਾਂ ਜੀ। ਇਹ ਸਸਤੀ ਗੱਡੀ ਨਹੀਂ ਹੈਗੀ ਸੀ, ਉਹ ਤੁਹਾਨੂੰ ਅੱਗੇ ਦੇਖਣ ਨੂੰ ਮਿਲੂਗੀ। ਇਹ ਹੋਰ ਗੱਡੀ ਹੈ, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਇਹ, ਦੋ ਹਜ਼ਾਰ ਚੌਵੀ ਤੱਕ ਇਸ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਸੁਨਾਮ ਗੱਡੀ ਖੜੀ ਹੈ ਇਹ, ਇੱਕ ਲੱਖ ਸਤਵੰਜਾ ਹਜ਼ਾਰ ਡਿਮਾਂਡ ਇਹਨਾਂ ਨੇ ਦੱਸੀ ਹੈ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਕਿਹਾ ਵੀ ਰੇਟ ਬਹਿ ਕੇ ਮੁਕਾ ਲਾਂਗੇ, ਰੇਟ ਉੱਪਰ ਥੱਲੇ ਹੋ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਤਾਂ ਮਾਲਕ ਨੇ ਕਿਹਾ ਘਰੇ ਆ ਜਾਓ ਤੇ ਬਹਿ ਕੇ ਗੱਲ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ, ਰੇਟ ਕਰ ਲਵਾਂਗੇ ਅਸੀਂ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਸੀ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਗਾ। ਨੰਬਰ ਹੈ ਪਚਾਨਵੇਂ ਛੇ ਸੌ ਨੱਬੇ ਤੇ ਨੜਿਨਵੇਂ ਜ਼ੀਰੋ ਛੱਤੀ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਇਹ ਆਲਟੋ ਗੱਡੀ ਹੈ। ਗੱਲ ਤੁਹਾਡੀ ਮਾਲਕ ਨਾਲ ਸਿੱਧੀ ਹੋ ਜੂਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਨਾਲ ਦੀ ਨਾਲ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਸਕੋਰਪੀਓ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ। ਐਸ ਦਸ ਮਾਡਲ 'ਚ ਆਪਾਂ ਲੈ ਕੇ ਪਹੁੰਚੇ ਹਾਂ, ਸੈਕਿੰਡ ਓਨਰ ਗੱਡੀ ਹੈ ਜੀ ਤੇ ਮੁੱਦਕੀ ਏਰੀਆ 'ਚ ਗੱਡੀ ਖੜੀ ਹੈ, ਸਤਾਰਾਂ ਮਾਡਲ ਹੈ ਜੀ। ਗਿਆਰਾਂ ਤੀਹ ਮਾਲਕ ਨੇ ਡਿਮਾਂਡ ਦੱਸੀ ਹੈ। ਬਿਲਕੁਲ ਫਰੈਸ਼ ਗੱਡੀ ਹੈ ਜੀ, ਬਿਲਕੁਲ ਨਵੀਂ ਗੱਡੀ ਆਪਾਂ ਕਹਿ ਸਕਦੇ ਹਾਂ। ਮਾਡਲ ਸਤਾਰਾਂ, ਅਨਟੱਚ ਗੱਡੀ ਹੈ, ਕੋਈ ਲੱਗੀ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਮਾਲਕ ਨੇ ਬਹੁਤ ਸਾਫ਼ ਕੰਡੀਸ਼ਨ ਦੀ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ। ਬਾਕੀ ਟਾਇਰ ਟੱਪਾ ਦੇਖ ਲਓ, ਟਾਇਰਾਂ 'ਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਦੇਖ ਲਓ, ਸਾਰਾ ਕੁਝ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ। ਮੁੱਦਕੀ ਘਰੇ ਗੱਡੀ ਖੜੀ ਹੈ, ਘਰੇ ਤੁਹਾਨੂੰ ਮਿਲ ਜੂਗੀ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਅਠਾਨਵੇਂ ਪੰਜ ਸੌ ਬਿਆਸੀ ਤਿੰਨ ਜ਼ੀਰੋ ਸੈਂਤੀ। ਗੱਲ ਕਰ ਲਿਓ ਆਪੇ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਰਹੇ ਹਾਂ ਜੀ, ਤੇ ਤੁਹਾਨੂੰ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਪਹਿਲਾਂ ਮੈਨੂੰ ਕਮੈਂਟ ਕਰਕੇ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਕਿਵੇਂ ਦੀ ਲੱਗ ਰਹੀ ਹੈ, ਤੇ ਜਿੰਨੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਜੀ। ਵਧੀਆ ਲੱਗ ਰਹੀਆਂ ਤਾਂ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਹੁਣ ਆਪਾਂ ਇੱਕ ਹੋਂਡਾ ਦੀ ਗੋਲਡਨ ਕਲਰ ਦੇ ਵਿੱਚ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਤਿੰਨ ਮਾਡਲ ਗੱਡੀ ਮਿਲ ਜੂਗੀ ਆਪਾਂ ਨੂੰ ਮੋਗੇ ਏਰੀਆ 'ਚ। ਨੱਬੇ ਹਜ਼ਾਰ ਰੁਪਇਆ ਡਿਮਾਂਡ ਮਾਲਕ ਨੇ ਦੱਸੀ ਹੈ, ਨੱਬੇ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਤਿੰਨ ਮਾਡਲ ਹੈ, ਕੰਡੀਸ਼ਨ ਵਧੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਓਨਰ ਦਾ ਦੇ ਵੀ ਰੱਖਿਆ ਜਿਨ੍ਹਾਂ ਦੀ ਗੱਡੀ ਹੈ। ਜੇ ਕਿਸੇ ਨੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਸਿੱਧੀ ਗੱਲ ਤੁਸੀਂ ਕਰ ਸਕਦੇ ਹੋ ਜੀ। ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਛਿਆਨਵੇਂ ਚਾਰ ਸੌ ਸੱਠ ਅੱਸੀ ਚਾਰ ਸੌ ਛਿਆਨਵੇਂ। ਤੇ ਹੁਣ ਆਪਾਂ ਗੱਲ ਕਰਾਂਗੇ ਹੋਂਡਾ ਦੀ ਅਮੇਜ਼ ਇੱਕ ਲੈ ਕੇ ਪਹੁੰਚੀ ਆ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਆ, ਅੱਗੇ ਹੋਰ ਵੀ ਗੱਡੀਆਂ ਨੇ। ਤੇ ਇਹ ਅਮੇਜ਼ ਗੱਡੀ ਆ, ਇਹ ਦੇਖੋ ਜੀ, ਟਾਂਡਾ ਮਾਲਕ ਦਾ ਏਰੀਆ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਸੋਹਣੀ ਗੱਡੀ ਹੈ, ਟਾਂਡਾ ਖੜੀ ਹੈ।
ਤੇ ਦੋ ਵੀਹ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਦੱਸਿਆਗਾ ਵੀ ਇੱਕ ਸਿਰਫ ਇਹ ਡਿਮਾਂਡ ਹੈ, ਦੋ ਵੀਹ ਕੋਈ ਫਿਕਸ ਪ੍ਰਾਈਸ ਨਹੀਂ ਹੈਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤਾਂ ਮਾਲਕ ਨੇ ਕਿਹਾ ਘਰੇ ਆ ਜਾਓ ਤੇ ਗੱਲਬਾਤ ਬਹਿ ਕੇ ਕਰ ਲਵਾਂਗੇ। ਜੇ ਕਿਸੇ ਨੂੰ ਗੱਡੀ ਪਸੰਦ ਆਊਗੀ ਤਾਂ ਰੇਟ ਬਹਿ ਕੇ ਸੇਲ ਕਰ ਦਾਂਗੇ ਜੀ, ਬਹਿ ਕੇ ਮੁਕਾ ਕੇ ਰੇਟ ਤੇ ਹੋ ਜਾਊਗਾ ਉੱਪਰ ਥੱਲੇ। ਬਾਕੀ ਟਾਂਡਾ ਏਰੀਆ 'ਚ ਜਾ ਕੇ ਦੇਖ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ ਅਠੱਤਰ ਇੱਕ ਸੌ ਤਰਤਾਲੀ ਛਿਹੱਤਰ ਅੱਠ ਸੌ ਬਾਨਵੇਂ, ਗੱਲ ਕਰ ਲਿਓ ਜੀ। ਤੇ ਹੁਣ ਆਪਾਂ ਆਲਟੋ ਗੱਡੀ ਦੀ ਗੱਲ ਕਰਾਂਗੇ, ਜਿਹੜੀ ਆਪਾਂ ਸਿਰਫ ਅਠਾਹਠ ਹਜ਼ਾਰ ਦੀ ਲੈ ਕੇ ਪਹੁੰਚੇ ਹਾਂ। ਗੋਲਡਨ ਰੰਗ ਦੇ ਵਿੱਚ ਗੱਡੀ ਹੈ, ਦੋ ਹਜ਼ਾਰ ਸੱਤ ਮਾਡਲ ਹੈ, alto L X I ਗੱਡੀ ਹੈ। ਟਾਇਰ ਟੱਪਾ ਬਹੁਤ ਵਧੀਆ ਸੀ, ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਅਠਾਹਠ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਗੱਡੀ ਦੇਖਣ ਦਾ ਚਾਹਵਾਨ ਹੈਗਾ, ਰਾਮਪੁਰਾ ਫੂਲ ਮਾਲਕ ਦੇ ਘਰੇ ਗੱਡੀ ਖੜੀ ਹੈ, ਜਾ ਕੇ ਦੇਖ ਵੀ ਸਕਦੇ ਹੋ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ, ਤੋਰ ਕੇ ਦੇਖਣੀ, ਕਿ ਮਰਜ਼ੀ ਚੈੱਕ ਕਰ ਲਓ, ਤੁਹਾਨੂੰ ਮਿਲ ਜੂਗੀ। ਅਠਾਹਠ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਜਿਹੜੇ ਓਨਰ ਨੇ, ਮਾਲਕ ਆਪ ਨੇ, ਉਹਨਾਂ ਦਾ ਨੰਬਰ ਨੱਬੇ ਚਾਰ ਸੌ ਸੋਲਾਂ ਪਚੱਤਰ ਨੌ ਸੌ ਬਵੰਜਾ, ਗੱਲ ਕਰ ਲਿਓ ਜੀ ਜਿਹਨੂੰ ਵੀ ਗੱਡੀ ਪਸੰਦ ਆਈ ਹੈ। ਤੇ ਸਾਰੀਆਂ ਗੱਡੀਆਂ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਲਾਜ਼ਮੀ ਹੈ ਜੀ। ਠੀਕ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਵੇਚਣ ਵਾਸਤੇ ਹੈ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਕੋਠੀ ਮਕਾਨ ਘਰ ਦੇ ਨਾਲ ਜੀ।